ਮੁਖਵਿੰਦਰ ਸਿੰਘ ਜੀ ਮਾਹਲ, ਜਿਹੜੇ ਭਾਜਪਾ ਦੇ ਹਲਕਾ ਇੰਚਾਰਜ ਨੇ ਰਾਜਾ ਸਾਂਸੀ ਦੇ, ਉਹਨਾਂ ਦੀ ਸ਼ਹਿ ਤੇ ਉਹਨਾਂ ਦੇ ਬੰਦਿਆਂ ਨੇ ਗੁੰਡਾਗਰਦੀ ਕਰਦਿਆਂ ਸਾਡੇ ਬੰਦਿਆਂ ਦੇ ਸਿੱਧੇ ਵੱਟਾਂ, ਰੋੜੇ, ਇੱਟਾਂ ਮਾਰੇ ਨੇ। ਉੱਥੋਂ ਦੇ SHO ਵਾ, DSP ਆ, ਉਹ ਪੂਰੀ ਤਰ੍ਹਾਂ ਇੱਕ ਚੈਨਲ ਤੇ ਭਾਜਪਾ ਦੇ ਪ੍ਰਵਕਤਾ ਵਾਂਗ ਵਿਚਰ ਰਹੇ। ਇਲੈਕਸ਼ਨ ਕਮਿਸ਼ਨ ਨੂੰ ਕਹਾਂਗੇ ਇਹੋ ਜਿਹੇ ਅਫਸਰਾਂ ਨੂੰ ਬਦਲਣਾ ਚਾਹੀਦਾ।
ਜਦੋਂ ਕਿਸਾਨਾਂ ਨੇ BJP ਦਾ ਵਿਰੋਧ ਕੀਤਾ ਤਾਂ BJP ਵਾਲਿਆਂ ਨੇ ਕਿਸਾਨਾਂ ਨੂੰ ਹੀ ਕੁੱਟ ਦਿੱਤਾ। ਇਹ ਗੰਭੀਰ ਇਲਜ਼ਾਮ ਸਰਵਣ ਸਿੰਘ ਪੰਧੇਰ ਨੇ ਲਾਏ ਨੇ। ਅੱਜ SSP ਦਫ਼ਤਰ ਬਾਹਰ ਰੋਸ ਧਰਨਾ ਵੀ ਹੈ ਤੇ ਨਾਲ ਹੀ ਚੋਣ ਕਮਿਸ਼ਨ ਨੂੰ ਵੀ ਪੁਲਿਸ ਅਫਸਰਾਂ ਖਿਲਾਫ ਐਕਸ਼ਨ ਲੈਣ ਦੀ ਮੰਗ ਕਰ ਰਹੇ ਨੇ।
ਮੁਖਵਿੰਦਰ ਸਿੰਘ ਜੀ ਮਾਹਲ, ਜਿਹੜੇ ਭਾਜਪਾ ਦੇ ਹਲਕਾ ਇੰਚਾਰਜ ਨੇ ਰਾਜਾ ਸਾਂਸੀ ਦੇ, ਉਹਨਾਂ ਦੀ ਸ਼ਹਿ ਤੇ ਉਹਨਾਂ ਦੇ ਬੰਦਿਆਂ ਨੇ ਗੁੰਡਾਗਰਦੀ ਕਰਦਿਆਂ ਸਾਡੇ ਬੰਦਿਆਂ ਦੇ ਸਿੱਧੇ ਵੱਟਾਂ, ਰੋੜੇ, ਇੱਟਾਂ ਮਾਰੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਵੀ ਭਗਵੰਤ ਮਾਨ ਸਰਕਾਰ ਦੇ, ਔਰ ਬੇਸ਼ੱਕ ਇਸ ਇਲੈਕਸ਼ਨ ਕੋਡ ਆ, ਜਿਹੜੇ ਉੱਥੋਂ ਦੇ SHO ਵਾ, DSP ਆ, ਉਹ ਪੂਰੀ ਤਰ੍ਹਾਂ ਇੱਕ ਚੈਨਲ ਤੇ ਭਾਜਪਾ ਦੇ ਪ੍ਰਵਕਤਾ ਵਾਂਗ ਵਿਚਰ ਰਹੇ। ਇਲੈਕਸ਼ਨ ਕਮਿਸ਼ਨ ਨੂੰ ਕਹਾਂਗੇ ਇਹੋ ਜਿਹੇ ਅਫਸਰਾਂ ਨੂੰ ਬਦਲਣਾ ਚਾਹੀਦਾ, ਜਿਹੜੀ ਭਾਜਪਾ ਦੇ ਨਾਲ ਉੱਥੋਂ ਦੇ ਜਿਹੜੇ ਹਲਕਾ ਇੰਚਾਰਜ ਰਲ ਕੇ ਕਿਸਾਨਾਂ ਤੇ ਉਹਨਾਂ ਨੇ ਜ਼ਬਰ ਕਰਵਾਇਆ ਹੈਗਾ।
ਦਰਅਸਲ ਅੰਮ੍ਰਿਤਸਰ 'ਚ ਲੋਪੋਕੇ ਅਧੀਨ ਪੈਂਦੇ ਪਿੰਡ ਭਿੱਟੇਵੱਡ ਦੇ ਵਿੱਚ ਭਾਜਪਾ ਆਗੂ ਮੁਖਵਿੰਦਰ ਸਿੰਘ ਮਾਹਲ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ। ਇਸ ਬਾਬਤ ਜਾਣਕਾਰੀ ਮਿਲਣ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਰਕਰ ਝੰਡੇ ਲੈ ਕੇ ਪਹੁੰਚ ਗਏ। ਇਸ ਤੋਂ ਬਾਅਦ ਪਿੰਡ ਭਿੱਟੇਵਿੰਡ ਦੇ ਮੁੱਖ ਭਾਜਪਾ ਪ੍ਰਚਾਰਕ ਮੁਖਤਿਆਰ ਸਿੰਘ, ਅਨੂਪ ਸਿੰਘ ਤੇ ਕੁਝ ਹੋਰਾਂ ਨੇ ਕਿਸਾਨਾਂ ਨਾਲ ਬਹਿਸ ਸ਼ੁਰੂ ਕਰ ਦਿੱਤੀ। ਬਹਿਸ ਦੌਰਾਨ ਗਾਲੀ ਗਲੋਚ ਵੀ ਹੋਇਆ ਤੇ ਫਿਰ ਧੱਕਾ ਮੁੱਕੀ ਵੀ। ਪੁਲਿਸ ਨੇ ਦੋਵਾਂ ਧਿਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਸ ਦੌਰਾਨ BJP ਵਰਕਰਾਂ ਨੇ ਕਿਸਾਨਾਂ ਤੇ ਪਥਰਾਅ ਕੀਤਾ। ਇਸ ਮੌਕੇ ਤੇ ਕਿਸਾਨਾਂ ਨੂੰ ਬਚਾਅ ਲਈ ਭੱਜਣਾ ਪਿਆ। ਕਿਸਾਨਾਂ ਦਾ ਇਲਜ਼ਾਮ ਹੈ ਕਿ ਪੁਲਿਸ ਨੇ ਕਿਸਾਨਾਂ ਨੂੰ ਤਾਂ ਰੋਕਿਆ, ਪਰ ਇਸ ਦਾ ਫਾਇਦਾ BJP ਨੂੰ ਮਿਲਿਆ ਤੇ ਉਹਨਾਂ ਨੇ ਸਾਡੇ ਤੇ ਪਥਰਾਅ ਕੀਤਾ।